ਪੰਜਾਬ ਪੰਜ ਪਾਣੀਆਂ ਦੀ ਧਰਤੀ ਇਹਨੂੰ ਕਿਹਾ ਜਾਂਦਾ ਸੀ, ਲੇਕਿਨ ਉਹ ਪਾਣੀ ਜਿਹੜਾ ਉਦੋਂ ਕਿਹਾ ਜਾਂਦਾ ਸੀ, ਉਹ ਅੰਮ੍ਰਿਤ ਹੁੰਦਾ ਸੀ। ਮੋਗਾ, ਮੁਕਤਸਰ, ਮਲੋਟ, ਅਬੋਹਰ, ਰਾਜਸਥਾਨ, ਬੀਕਾਨੇਰ ਤੱਕ ਪਿੰਡਾਂ ਦੇ ਲੋਕ ਪਾਣੀ ਪੀਂਦੇ ਪਏ। 70 ਤੋਂ 80% ਪਿੰਡਾਂ ਦੇ ਵਿੱਚ ਲੋਕਾਂ ਨੂੰ ਕੈਂਸਰ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ, ਕਾਲਾ ਪੀਲੀਆ। ਹਾਲਾਤ ਦੇਖੋ, ਇਹ ਕੈਂਸਰ ਵੰਡਦਾ ਪਿਆ, ਇਹ ਕਾਲਾ ਪੀਲੀਆ ਵੰਡਦਾ ਪਿਆ, ਇਹ ਬੱਚਿਆਂ ਨੂੰ ਅਪਾਹਿਜ, ਲੂਲਾ ਲੰਗੜਾ ਪੈਦਾ ਕਰਦਾ ਪਿਆ। ਲੋਕੀ ਬੱਚੇ ਜਿਹੜੇ ਪੈਦਾ ਹੁੰਦੇ ਪਏ, ਨਵ ਜਨਮੇ ਬੱਚੇ, ਕਿਸੇ ਨੂੰ ਮੂੰਹ ਦਾ, ਕਿਸੇ ਨੂੰ ਪੇਟ ਦਾ, ਇਹ ਕੈਂਸਰ ਦਿੰਦਾ ਪਿਆ। ਸਾਰਾ ਪਲਾਂਟ ਘੁਮਾਉਣ ਤੋਂ ਬਾਅਦ ਮੈਨੂੰ ਕਿਹਾ ਗਿਆ, ਲੋ ਜੀ, ਆਹ ਫੜ ਲਓ ਗੈਲਨ, ਆ ਪਾਣੀ ਸਾਫ਼ ਹੋ ਗਿਆ। ਜਦੋਂ ਮੈਂ ਗੈਲਨ ਫੜਿਆ ਤਾਂ ਮੈਂ ਉੱਚੀ ਸਾਰੀ ਹੱਸਿਆ ਤੇ ਇਸ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਮੈਨੇਜਰ ਸਾਹਿਬ ਸੀਗੇ, ਮੈਂ ਕਿਹਾ, ਮੈਨੇਜਰ ਸਾਹਿਬ, ਤੁਸੀਂ ਕਹਿੰਦੇ ਹੋ ਪਾਣੀ ਸਾਫ਼ ਹੋ ਗਿਆ, ਜੇ ਸਾਫ਼ ਹੋ ਗਿਆ ਤਾਂ ਪੀ ਕੇ ਦਿਖਾਓ। ਜਦ ਖੁਦ ਪੂਰੀ ਦੁਨੀਆ ਸਾਬਤ ਹੋ ਚੁੱਕਿਆ ਹੈ ਕਿ ਡਾਈਂਗਾਂ ਦਾ ਜਿਹੜਾ ਮੈਟਲ ਹੈ, ਜਿਹੜਾ ਪਾਣੀ ਹੈ, ਜਿਹੜਾ ਕੈਮੀਕਲ ਹੈਗਾ, ਉਹਦੇ ਚੋਂ ਮੈਟਲ ਨਿਕਲ ਨਹੀਂ ਸਕਦਾ, ਤਾਂ ਕਲੀਅਰ ਹੈ। ਇਹ 11 ਲੋਕ ਉਸ ਸੀਵਰੇਜ ਦੇ ਵਿੱਚ ਪਾਣੀ ਉਸ ਰਾਤ ਨੂੰ ਜਦੋਂ ਛੱਡਿਆ ਗਿਆ, ਉਹਦੀ ਰੇਸ਼ੋ ਜ਼ਿਆਦਾ ਸੀ, ਪਾਣੀ ਨਾਲ ਡਿਜ਼ੋਲਵ ਘੱਟ ਕੀਤਾ ਗਿਆ, ਜਿਹੜਾ ਐਸਿਡ ਜ਼ਿਆਦਾ ਸੀਗਾ ਤੇ ਉਹ ਢੱਕਣ ਕਿਤੋਂ ਖੁੱਲਿਆ ਸੀ, ਗੈਸ ਬਣਿਆ, 11 ਲੋਕ ਮਰ ਗਏ। ਹੁਣ ਤੱਕ ਕੀ ਕੀਤਾ ਐਨਜੀਟੀ ਨੇ? ਜਾ ਕੇ ਜੇ ਅੱਜ ਇਹਨਾਂ ਦੀ ਵਿਜੀਲੈਂਸ ਜਾਂ ਈਡੀ ਜਾਂਚ ਕਰੇ ਨਾ, ਲੁਧਿਆਣੇ ਦੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਪਿਛਲੇ 20 ਸਾਲਾਂ ਤੋਂ, 30 ਸਾਲਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਅਫਸਰ ਹੈ, ਤਾਂ ਤੁਹਾਨੂੰ ਕਰੋੜਾਂ ਅਰਬਾਂਪਤੀ ਮਿਲਣਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਕਹਿਣ ਵਾਲਿਓ, ਗੁਰਬਾਣੀ ਦੀ ਲਾਈਨਾਂ ਨੂੰ ਚੀਕੂ ਟੰਗਣ ਵਾਲਿਓ, ਕਦ ਤੱਕ ਅੱਜ ਜਿਹੜੇ ਸਵਾਰਥ ਦੇ ਨਾਲ ਜਿਹਨੂੰ ਕਿਹਨੂੰ ਧੋਖਾ ਦਿੰਦੇ ਪਏ ਹੋ? ਸੋ ਇਹ ਲੜਾਈ ਕਿਸੇ ਲੱਖੇ ਸਿਧਾਣੇ ਦੀ ਨਾ ਦੇਖੋ, ਕਿਸੇ ਅਮਿਤੋਜ ਮਾਨ ਦੀ ਨਾ ਦੇਖੋ, ਇਹ ਅੰਦੋਲਨ ਹਰ ਪੰਜਾਬੀ ਦਾ, ਹਰ ਉਹ ਆਦਮੀ ਜਿਹੜਾ ਇਨਸਾਨੀਅਤ ਨੂੰ ਪਿਆਰ ਕਰਦਾ ਵਾ, ਇਹ 8 ਜ਼ਿਲ੍ਹਿਆਂ ਲਈ, ਕਰੋੜਾਂ ਲੋਕਾਂ ਲਈ, ਇਹ ਆਪਣੇ ਲਈ ਲੜਾਈ ਹੈ। ਤੇ ਜੇ ਸਰਕਾਰਾਂ ਕੱਲ ਰੋਕਦੀਆਂ ਵਾ ਇਸ ਅੰਦੋਲਨ ਤੋਂ, ਫਿਰ ਮੈਂ ਇਹੀ ਕਹਾਂਗਾ ਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਲੋਕਾਂ ਨੂੰ ਸਾਫ਼ ਪਾਣੀ ਮਿਲੇ, ਲੋਕਾਂ ਨੂੰ ਜ਼ਿੰਦਗੀ ਮਿਲੇ, ਲੋਕਾਂ ਨੂੰ ਕਾਲੇ ਪੀਲੀਏ, ਕੈਂਸਰ ਵਰਗੀਆਂ ਬਿਮਾਰੀਆਂ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਕਿ ਗੱਲ ਕਰਨ ਲੱਗੇ ਹਾਂ ਲੁਧਿਆਣੇ ਸ਼ਹਿਰ ਦੀ। ਲੁਧਿਆਣੇ ਸ਼ਹਿਰ ਦਾ ਵਾਤਾਵਰਣ ਜਿਹੜਾ ਪ੍ਰਦੂਸ਼ਿਤ ਹੋ ਚੁੱਕਿਆ ਹੈ। ਲੁਧਿਆਣੇ ਸ਼ਹਿਰ ਦੇ ਵਿੱਚ ਆ ਗੰਦਾ ਨਾਲਾ ਦੇਖ ਸਕਦੇ ਹੋ, ਜਿਹਨੂੰ ਇੱਕ ਸਮਾਂ ਬੁੱਢੇ ਦਰਿਆ ਦੇ ਨਾਮ ਤੋਂ ਜਿਹੜਾ ਜਾਣਿਆ ਜਾਂਦਾ ਸੀਗਾ, ਉਹ ਗੰਦੇ ਨਾਲਾ ਦੇਖ ਸਕਦੇ ਹੋ। ਉਹਦੇ ਨਾਲ ਲੱਗਦੇ ਕਈ ਪਿੰਡ ਇਦਾਂ ਦੇ ਨੇ ਜਿਸ ਪਿੰਡਾਂ ਦੇ ਵਿੱਚ ਜਿਹੜੀ ਬਿਮਾਰੀ ਹੈ, ਉਹ ਕੈਂਸਰ ਦੀ ਬਿਮਾਰੀ ਲੋਕਾਂ ਨੂੰ ਲੱਗ ਚੁੱਕੀ ਹੋਈ ਹੈ, ਪਰ ਪਾਣੀ ਦੀ ਲੜਾਈ ਜਿਹੜੀ ਲਗਾਤਾਰ ਚੱਲ ਰਹੀ ਹੈ। ਤਾਂ ਦੱਸ ਦਿੰਦੇ ਹਾਂ ਕਿ ਕਾਲਾ ਪਾਣੀ ਮੋਰਚਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਵੱਲੋਂ ਆਵਾਜ਼ ਚੱਕੀ ਜਾਂਦੀ ਹੈ, ਤਾਂ ਇੱਕ ਅੰਦੋਲਨ ਉਹਨਾਂ ਵੱਲੋਂ ਜਿਹੜਾ ਕੀਤਾ ਗਿਆ, ਤਾਂ 3 ਦਸੰਬਰ ਨੂੰ ਉਹਨਾਂ ਵੱਲੋਂ ਇੱਕ ਜਿਹੜੀ ਹੈ ਕਾਲ ਦਿੱਤੀ ਗਈ ਹੈ। ਤਾਂ ਉਸ ਦੌਰਾਨ ਗੱਲਬਾਤ ਕਰਦੇ ਸਮਾਜ ਸੇਵੀ Sacha Yadav ਜੀ ਵੀ ਅੱਜ ਸਾਡੇ ਨਾਲ ਮੌਜੂਦ ਨੇ। 2 ਦਸੰਬਰ ਹੈ ਅੱਜ, ਗੱਲ ਕਰਾਂਗੇ ਉਹਨਾਂ ਵੱਲੋਂ ਵੀ ਜਿਹੜਾ ਗੰਦਾ ਨਾਲੇ ਦਾ ਜਿਹੜਾ ਕਾਫੀ ਆਵਾਜ਼ ਉਹਨਾਂ ਵੱਲੋਂ ਚੱਕੀ ਗਈ ਹੈ, ਪਰ ਹੁਣ ਤੱਕ ਜਿਹੜੀ ਹੈ ਕਿਸੇ ਦੇ ਕੰਨਾਂ ਤੋਂ ਜਿਹੜੀ ਹੈ ਜੂੰ ਨਹੀਂ ਖਿਸਕੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ Sacha Yadav ਜੀ, ਤੁਸੀਂ ਇੱਥੇ ਪਹੁੰਚੇ ਹੋ, ਕਾਫੀ ਲੰਬੇ ਸਮੇਂ ਤੋਂ ਤੁਸੀਂ ਆਵਾਜ਼ ਚੱਕੀ ਹੈ।
ਅੱਜ ਦੇ ਜੋ ਹਾਲਾਤ ਹੈ ਨਾ, ਉਹਦੇ ਬਾਰੇ ਆਪਾਂ ਕਹਿ ਸਕਦੇ ਹਾਂ ਕਿ ਗਣਤੰਤਰ ਕਿਉਂ ਕਹੂੰ ਮੈਂ, गणतंत्र क्यों कहूं मैं, चाकू का तंत्र है ये, कैसे स्वतंत्र कह दूं, मिट्टी का मंत्र है ये। उजड़ा हुआ चमन हूं, टूटा हुआ सपन हूं, रोता हुआ हवन हूं, आधा जला कफन हूं। ਇਹ ਹਾਲਾਤ ਜਿਹੜੇ ਆ ਨਾ ਅੱਜ ਪੰਜਾਬ ਦੇ, ਮੇਰੇ ਲੁਧਿਆਣੇ ਦੇ, ਅੱਜ ਮੇਰੀਆਂ ਦੀਆਂ ਪੰਕਤੀਆਂ ਵਰਗੇ ਹੀ ਬਣ ਚੁੱਕੇ ਹੋਏ ਆ। ਅੱਜ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਕਹਿੰਦੇ ਆ, ਪੰਜਾਬ ਪੰਜ ਪਾਣੀਆਂ ਦੀ ਧਰਤੀ ਇਹਨੂੰ ਕਿਹਾ ਜਾਂਦਾ ਸੀ, ਲੇਕਿਨ ਉਹ ਪਾਣੀ ਜਿਹੜਾ ਉਦੋਂ ਕਿਹਾ ਜਾਂਦਾ ਸੀ, ਉਹ ਅੰਮ੍ਰਿਤ ਹੁੰਦਾ ਸੀ। ਲੇਕਿਨ ਅੱਜ ਮੇਰਾ ਇਹ ਪੰਜਾਬ ਸਿਰਫ ਲੁਧਿਆਣੇ ਦੇ ਨਾਲ ਲੱਗਦੇ ਪਿੰਡਾਂ ਨੂੰ ਨਹੀਂ ਨਿਤਿਨ ਜੀ, ਅੱਜ ਇਹ ਪੰਜਾਬ, ਇਹ Ludhiana, ਲੁਧਿਆਣੇ ਦਾ ਇਹ ਗੰਦਾ ਨਾਲਾ ਜਦੋਂ ਵਲੀਪੁਰ ਚ ਜਾ ਕੇ ਸਤਲੁਜ ਚ ਮਿਲਦਾ ਵਾ ਤੇ ਅੱਠ ਜ਼ਿਲ੍ਹਿਆਂ ਨੂੰ, ਅੱਠ ਜ਼ਿਲ੍ਹਿਆਂ ਨੂੰ ਇਹ ਮੌਤ ਵੰਡਦਾ ਪਿਆ ਹੈ, ਇਹ ਕੈਂਸਰ ਵੰਡਦਾ ਪਿਆ ਹੈ, ਇਹ ਕਾਲਾ ਪੀਲੀਆ ਵੰਡਦਾ ਪਿਆ ਹੈ, ਇਹ ਬੱਚਿਆਂ ਨੂੰ ਅਪਾਹਿਜ, ਲੂਲਾ ਲੰਗੜਾ ਪੈਦਾ ਕਰਦਾ ਪਿਆ ਹੈ। ਲੋਕੀ ਬੱਚੇ ਜਿਹੜੇ ਪੈਦਾ ਹੁੰਦੇ ਪਏ, ਨਵ ਜਨਮੇ ਬੱਚੇ, ਕਿਸੇ ਨੂੰ ਮੂੰਹ ਦਾ, ਕਿਸੇ ਨੂੰ ਪੇਟ ਦਾ ਇਹ ਕੈਂਸਰ ਦਿੰਦਾ ਪਿਆ ਹੈ। ਤੇ ਅਸੀਂ ਹਲੇ ਵੀ, ਹਲੇ ਵੀ ਲੁਧਿਆਣੇ ਵਾਲੇ ਕਹਿੰਦੇ ਪਏ ਆ, ਮੈਂ ਨਹੀਂ ਕੀਤਾ, ਉਹਨੇ ਕੀਤਾ, ਉਹਨੇ ਕੀਤਾ। ਬਿਲਕੁਲ ਸਹੀ ਹੋ ਤੁਸੀਂ, ਬਿਲਕੁਲ ਸਹੀ ਹੋ ਤੁਸੀਂ। ਡਾਈਂਗਾਂ ਵਾਲਿਆਂ ਨੇ ਨਹੀਂ ਕੀਤਾ, ਬਿਲਕੁਲ ਡਾਈਂਗਾਂ ਵਾਲਿਆਂ ਕੱਲਿਆਂ ਨੇ ਨਹੀਂ ਕੀਤਾ। ਇਹਨੂੰ ਇਲੈਕਟ੍ਰੋਪਲੇਟਿੰਗ ਵਾਲਿਆਂ ਨੇ ਵੀ ਓਨਾ ਹੀ ਜ਼ਹਿਰੀਲਾ ਬਣਾਇਆ ਜਿੰਨਾ ਡਾਈਂਗਾਂ ਵਾਲਿਆਂ ਨੇ ਬਣਾਇਆ। ਇਹਨੂੰ ਡੇਅਰੀਆਂ ਵਾਲਿਆਂ ਨੇ ਵੀ ਓਨਾ ਹੀ ਜ਼ਹਿਰੀਲਾ ਬਣਾਇਆ ਜਿੰਨਾ ਡਾਈਂਗਾਂ ਵਾਲਿਆਂ ਨੇ ਬਣਾਇਆ। ਇਹਨੂੰ ਵਾਇਰ ਡਰਾਇੰਗਸ ਵਾਲਿਆਂ ਨੇ ਵੀ ਓਨਾ ਹੀ ਜ਼ਹਿਰੀਲਾ ਬਣਾਇਆ। ਇਹਨੂੰ ਬॉयਲਰਸ ਵਾਲਿਆਂ ਨੇ ਵੀ ਓਨਾ ਹੀ ਜ਼ਹਿਰੀਲਾ ਬਣਾਇਆ ਜਿੰਨਾ ਡਾਈਂਗਾਂ ਵਾਲਿਆਂ ਨੇ ਬਣਾਇਆ। ਔਰ ਪੋਲਿਊਸ਼ਨ ਕੰਟਰੋਲ ਬੋਰਡ, ਉਹਨਾਂ ਦਾ ਨਾਮ ਬਦਲ ਕੇ ਭ੍ਰਸ਼ਟਾਚਾਰੀ ਕੰਟਰੋਲ ਬੋਰਡ ਰੱਖ ਦੇਣਾ ਚਾਹੀਦਾ ਵੈ। ਜਾ ਕੇ ਜੇ ਅੱਜ ਇਹਨਾਂ ਦੀ ਵਿਜੀਲੈਂਸ ਜਾਂ ਈਡੀ ਜਾਂਚ ਕਰੇ ਨਾ, ਲੁਧਿਆਣੇ ਦੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਪਿਛਲੇ 20 ਸਾਲਾਂ ਤੋਂ, 30 ਸਾਲਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਅਫਸਰ ਹੈ, ਤਾਂ ਤੁਹਾਨੂੰ ਕਰੋੜਾਂ ਅਰਬਾਂਪਤੀ ਮਿਲਣਗੇ, ਕਰੋੜਾਂ ਅਰਬਾਂਪਤੀ ਮਿਲਣਗੇ। ਇਹ ਖੇਲ ਹੈ, ਇਹ ਖੇਲ ਹੈ ਜਿਹੜੀ ਸਾਡੀ ਸਿਆਸੀ ਪਾਰਟੀਆਂ ਦੇ ਲੀਡਰ, ਪਾਰਟੀਆਂ ਤੇ ਅਫਸਰ ਇਹ ਮਿਲ ਕੇ ਇਹੋ ਜਿਹਾ ਲੋਕਾਂ ਨੂੰ ਡਰ ਪਾਉਣ ਵਾਲਾ ਇੱਕ ਡਿਪਾਰਟਮੈਂਟ ਬਣਾ ਕੇ ਲੋਕਾਂ ਤੇ ਖੇਲ ਖੇਡਦੀਆਂ, ਸਿਰਫ ਆਪਣਾ ਕਮਿਸ਼ਨ ਲੈਂਦੀਆਂ। ਤੁਸੀਂ ਪਾਣੀ ਗੰਦਾ ਕਰਨਾ ਕਰੋ, ਲੋਕ ਮਰਦੇ ਆ ਤਾਂ ਮਰੋ। ਅੱਜ ਇਹੀ ਹੋ ਰਿਹਾ, ਅੱਜ ਇਹੀ ਹੋ ਰਿਹਾ ਵਾ। ਮੈਂ ਹੈਰਾਨ ਹੁੰਨਾ ਕਿ ਸਾਰੀ ਦੁਨੀਆ 'ਚ ਇਹ ਸਾਬਤ ਹੋ ਚੁੱਕਿਆ ਹੋਇਆ ਹੈ ਕਿ ਜਿਹੜਾ ਡਾਈਂਗਾਂ ਦਾ ਕੈਮੀਕਲ ਹੈਗਾ ਵਾ, ਉਹਦੇ ਵਿੱਚ ਜਿਹੜਾ ਮੈਟਲ ਹੈਗਾ ਵਾ, ਉਹ ਚਾਹੇ ਸੀਟੀਪੀ ਹੈ, ਚਾਹੇ ਐਸਟੀਪੀ ਹੈ, ਉਹ ਖਤਮ ਹੋ ਹੀ ਨਹੀਂ ਸਕਦਾ, ਉਹ ਖਤਮ ਹੋ ਹੀ ਨਹੀਂ ਸਕਦਾ। ਆਹ ਸਬੂਤ ਹੈ, ਆਹ ਲਓ, ਆਹ ਖੁਦ ਮੈਂ ਐਸਟੀਪੀ ਪਲਾਂਟ ਦੇ ਵਿੱਚ ਜਾ ਕੇ ਆਹ ਫਸਟ ਸੈਕਸ਼ਨ ਸੀ, ਮੈਨੂੰ ਦਿਖਾਇਆ ਗਿਆ, 2-2.5 ਘੰਟੇ ਲਗਾਏ। ਆਹ ਪਾਣੀ ਕਾਲੇ ਰੰਗ ਦਾ ਐਸਟੀਪੀ ਪਲਾਂਟ 'ਚ ਸਾਰਾ ਗਿਰਦਾ ਪਿਆ ਜੀ। ਆਹ ਕਾਲੇ ਰੰਗ ਦਾ ਪਾਣੀ ਹੈ। 2.5-3 ਘੰਟੇ ਲਗਾਉਣ ਤੋਂ ਬਾਅਦ, ਆਹ ਸਾਰਾ ਪਲਾਂਟ ਘੁਮਾਉਣ ਤੋਂ ਬਾਅਦ ਮੈਨੂੰ ਕਿਹਾ ਗਿਆ, ਲਓ ਜੀ, ਆਹ ਫੜ ਲਓ ਗੈਲਨ, ਆਹ ਪਾਣੀ ਸਾਫ਼ ਹੋ ਗਿਆ। ਜਦੋਂ ਮੈਂ ਗੈਲਨ ਫੜਿਆ ਤਾਂ ਮੈਂ ਉੱਚੀ ਸਾਰੀ ਹੱਸਿਆ ਤੇ ਇਸ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਮੈਨੇਜਰ ਸਾਹਿਬ ਸੀਗੇ, ਮੈਂ ਕਿਹਾ, ਮੈਨੇਜਰ ਸਾਹਿਬ, ਤੁਸੀਂ ਕਹਿੰਦੇ ਹੋ ਪਾਣੀ ਸਾਫ਼ ਹੋ ਗਿਆ, ਜੇ ਸਾਫ਼ ਹੋ ਗਿਆ ਤਾਂ ਪੀ ਕੇ ਦਿਖਾਓ, ਪੀ ਕੇ ਦਿਖਾਓ। ਸਾਹਿਬ ਬਹਾਦਰ, ਪਾਣੀ ਕਾਲੇ ਤੋਂ ਚਿੱਟਾ ਹੋਇਆ, ਸਾਫ਼ ਨਹੀਂ ਹੋਇਆ, ਸਾਫ਼ ਨਹੀਂ ਹੋਇਆ ਤੇ ਨਾ ਹੋ ਸਕਦਾ। ਉਸ ਪਾਣੀ ਦੇ ਵਿੱਚ ਜਿਹੜਾ ਮੈਟਲ ਹੈ, ਜਿਹੜਾ ਹਾਰਡ ਮੈਟਲ ਹੈ, ਜਿਹੜਾ ਲੋਕਾਂ ਦੀਆਂ ਜ਼ਿੰਦਗੀਆਂ ਲੈਂਦਾ ਪਿਆ, ਜਿਹੜਾ ਲੋਕਾਂ ਨੂੰ ਕਾਲਾ ਪੀਲੀਆ, ਕੈਂਸਰ ਵਰਗੀਆਂ ਬਿਮਾਰੀਆਂ ਦਿੰਦਾ ਪਿਆ, ਉਹ ਕਦੀ ਸਾਫ਼ ਹੋ ਹੀ ਨਹੀਂ ਸਕਦਾ। ਲਿਖ ਕੇ ਦੇ ਸਕਦੇ ਹੋ? ਕਹਿੰਦਾ ਜੀ ਹਾਂ, ਉਹ ਤਾਂ ਸਾਫ਼ ਹੋ ਹੀ ਨਹੀਂ ਸਕਦਾ। ਤਾਂ ਵੀ ਜੇ ਸਾਫ਼ ਹੋ ਹੀ ਨਹੀਂ ਸਕਦਾ ਤਾਂ ਇਹ ਕਰੋੜਾਂ ਰੁਪਈਆ ਲਗਾ ਕੇ, 980 ਕਰੋੜ ਰੁਪਈਆ ਹੁਣ ਤੱਕ ਲੁਧਿਆਣੇ ਸ਼ਹਿਰ ਦੇ ਵਿੱਚ ਸਮਾਰਟ ਸਿਟੀ ਦੇ ਨਾਮ ਦੇ ਉੱਤੇ ਲੱਗ ਚੁੱਕਿਆ ਹੋਇਆ, ਲੇਕਿਨ Ludhiana ਅੱਜ ਵੀ ਸਮਾਰਟ ਨਹੀਂ ਹੈਗਾ। Ludhiana ਅੱਜ ਵੀ ਸਮਾਰਟ ਨਹੀਂ ਹੈਗਾ। ਉਲਟਾ Ludhiana ਜਿਹੜਾ ਹੈਗਾ ਵਾ, ਇਹ ਮੌਤ ਵੰਡਦਾ ਪਿਆ ਲੋਕਾਂ ਨੂੰ। ਅੱਜ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਹੋਏ ਨਿਤਿਨ ਜੀ, ਅੱਜ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਹੋਏ ਹੈ। ਔਰ ਵਲੀਪੁਰ ਤੋਂ ਇਹ Ludhiana ਸਤਲੁਜ ਚ ਮਿਲਦਾ, ਉਸ ਤੋਂ ਬਾਅਦ ਮੋਗਾ, ਮੁਕਤਸਰ, ਮਲੋਟ, ਅਬੋਹਰ, ਰਾਜਸਥਾਨ, ਬੀਕਾਨੇਰ ਤੱਕ ਪਿੰਡਾਂ ਦੇ ਲੋਕ ਪਾਣੀ ਪੀਂਦੇ ਪਏ। 70 ਤੋਂ 80% ਪਿੰਡਾਂ ਦੇ ਵਿੱਚ ਲੋਕਾਂ ਨੂੰ ਕੈਂਸਰ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ, ਕਾਲਾ ਪੀਲੀਆ। ਹਾਲਾਤ ਦੇਖੋ, ਫਿਰ ਵੀ ਅਸੀਂ ਇਹ ਕਹਿੰਦੇ ਪਏ। ਔਰ ਜਿਹੜੀਆਂ ਇਹ ਆ ਲਓ, ਆ ਦੇਖੋ, ਆ ਦੇਖੋ, ਆ ਤਾਜਪੁਰ ਰੋਡ ਦੇ ਉੱਤੇ ਆ ਕੂੜੇ ਦਾ ਡੰਪ ਹੈ। ਇਹ 30 ਲੱਖ ਮੈਟ੍ਰਿਕ ਟਨ ਕੂੜੇ ਦਾ ਪਹਾੜ ਹੈਗੇ ਆ, 30 ਲੱਖ ਮੈਟ੍ਰਿਕ ਟਨ ਕੂੜੇ ਦੇ ਪਹਾੜ ਹੈ। ਇੱਕ ਨਿੱਜੀ ਕੰਪਨੀ ਨਾਲ ਮੇਰੀ ਜਦੋਂ ਗੱਲ ਹੋਈ ਤਾਂ ਉਹਦਾ ਕਹਿਣਾ ਸੀ, ਗੌਰਵ ਜੀ, ਘੱਟੋ ਘੱਟ 8-10 ਸਾਲ ਲੱਗਣਗੇ, ਕਰੋੜਾਂ ਰੁਪਇਆ ਲੱਗੇਗਾ, ਤਾਂ ਜਾ ਕੇ ਇਹ ਕੂੜਾ ਸਾਫ਼ ਹੋਏਗਾ। ਲੇਕਿਨ ਅੱਜ ਤੱਕ ਸਾਫ਼ ਨਹੀਂ ਹੋਇਆ, ਕਈ ਸਾਲ ਹੋ ਗਏ। ਇਹਦੇ ਨਾਲ ਲੱਗਦੀ 2 ਕਿਲੋਮੀਟਰ ਦੇ ਏਰੀਏ ਦੀ ਜ਼ਮੀਨ 2 ਸਾਲ ਪਹਿਲਾਂ ਜਿਹੜੇ ਐਨਜੀਟੀ ਦੇ ਸਰਦਾਰ ਜਸਬੀਰ ਸਿੰਘ ਉਦੋਂ ਸੀਗੇ, ਹੁਣ ਤਾਂ ਐਨਜੀਟੀ ਪਤਾ ਹੀ ਨਹੀਂ ਨਾਲੇ ਵਾਲੀ ਕਿੱਥੇ ਹੈ, ਪਤਾ ਹੀ ਨਹੀਂ ਕਿੱਥੇ ਹੈ। ਸੋ ਉਦੋਂ ਉਹਨਾਂ ਨਾਲ ਮਿਲ ਕੇ ਉਹ ਰਿਪੋਰਟ ਕਢਵਾਈ ਸੀਗੀ। ਉਹਦੇ 2 ਕਿਲੋਮੀਟਰ ਦੇ ਏਰੀਆ ਦਾ ਪਾਣੀ ਜ਼ਮੀਨ ਦਾ ਜ਼ਹਿਰੀਲਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਕਹਿਣ ਵਾਲਿਓ, ਗੁਰਬਾਣੀ ਦੀ ਲਾਈਨਾਂ ਨੂੰ ਚੀਕੂ ਟੰਗਣ ਵਾਲਿਓ, ਕਦ ਤੱਕ? ਅੱਜ ਜਿਹੜੇ ਸਵਾਰਥ ਦੇ ਨਾਲ ਜਿਹਨੂੰ ਕਿਹਨੂੰ ਧੋਖਾ ਦਿੰਦੇ ਪਏ ਹੋ, ਬਚਣਗੇ ਇੱਕ ਵਾਰੀ ਲੁਧਿਆਣੇ ਵਾਲੇ ਵੀ ਨਹੀਂ, ਲੁਧਿਆਣੇ ਵਾਲੇ ਵੀ ਨਹੀਂ ਬਚਣਗੇ, ਆਪਾਂ ਤੁਸੀਂ ਵੀ ਨਹੀਂ ਬਚਾਂਗੇ। ਸੋ ਇਹ ਮੌਤ ਵੰਡਦਾ ਪਿਆ। 2 ਕਿਲੋਮੀਟਰ ਦੇ ਸਿਰੇ ਦਾ ਪਾਣੀ ਜ਼ਹਿਰੀਲਾ ਹੋ ਚੁੱਕਿਆ ਹੋਇਆ ਸੀ ਅੱਜ ਤੋਂ 2 ਸਾਲ ਪਹਿਲਾਂ, ਹੁਣ ਤਾਂ 3 ਤੋਂ 4 ਕਿਲੋਮੀਟਰ ਹੋਏਗਾ।
ਬਿਲਕੁਲ, ਹੁਣ ਤਾਂ
ਔਰ ਬਿਲਕੁਲ ਇਸ ਡੰਪ ਦੇ ਨਾਲ ਇਲੀਗਲ ਕਲੋਨੀਆਂ ਕਟਾ ਕੇ ਗਰੀਬਾਂ ਨੂੰ ਉੱਥੇ 30-30, 50-50 ਗਜ ਦੇ ਮਕਾਨ ਬਣਾਏ, ਉਹਨਾਂ ਵਿਚਾਰਿਆਂ ਤਾਂ ਪਤਾ ਹੀ ਨਹੀਂ ਕਿ ਅਸੀਂ ਬੋਰ ਕਰਕੇ ਜਿਹੜਾ ਪਾਣੀ ਪੀਂਦੇ ਪਏ ਆ ਜਾਂ ਅਸੀਂ ਟਿਊਬਵੈਲ ਰਾਹੀਂ। ਉਹ ਤਾਂ ਮੌਤ ਵੰਡਦਾ ਪਿਆ, ਉਹ ਤਾਂ ਮੌਤ ਵੰਡਦਾ ਪਿਆ ਵਾ। ਔਰ ਸ਼ਰਮ ਆਣੀ ਚਾਹੀਦੀ ਹੈ, ਪਿੰਡਾਂ ਦੇ ਪਿੰਡ ਤੁਹਾਡੀ ਡਾਈਂਗਾਂ ਖਾ ਗਈਆਂ, ਪਿੰਡਾਂ ਦੇ ਪਿੰਡ। ਤੁਸੀਂ ਹਲੇ ਗੱਲ ਕਰਦੇ ਹੋ ਸੀਟੀਬੀ ਐਸਟੀਪੀ, ਦੱਸੋ ਨਾ ਕਿੱਥੇ ਸਰਕਾਰਾਂ? ਸਰਕਾਰਾਂ, ਹੈਰਾਨੀ ਹੁੰਦੀ ਹੈ ਜਦੋਂ ਸਰਕਾਰਾਂ ਦੇ ਨੁਮਾਇੰਦੇ ਖੁਦ ਕਹਿੰਦੇ ਆ ਕਿ ਅਸੀਂ ਡਾਈਂਗਾਂ ਵਾਲੇ ਜਿਹੜੇ ਹੈਗੇ ਆ 75 ਕਰੋੜ ਸਾਨੂੰ ਰੈਵਨਿਊ ਦਿੰਦੇ ਪਏ ਹੈਗੇ ਆ ਅਸੀਂ। ਆ ਵੇ ਆ ਰਿਪੋਰਟ ਹੈ, ਇਹ ਪਿੰਡ ਇੱਕ ਦੀ ਰਿਪੋਰਟ ਹੈ ਲੁਧਿਆਣੇ ਦੇ ਨਾਲ ਲੱਗਦੇ ਦੀ, ਜਿੱਥੇ ਡਾਈਂਗ ਕਰਕੇ। ਆ ਲੋ, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਹੈ। ਪਾਣੀ ਦੀ ਜਾਂਚ ਕਰਾਈ ਗਈ, ਜਿਹਦੇ ਵਿੱਚ ਜ਼ਿੰਕ 0.1 ਦੀ ਬਜਾਏ 15 ਪਾਇਆ ਗਿਆ, ਸਲਫਰ ਜਿਹੜਾ ਹੈਗਾ 107 ਤੋਂ 400 ਪਾਇਆ ਗਿਆ। ਉਹ ਸਲਫਰ 107, 136 ਤੋਂ 400, ਉਹ ਜ਼ਿੰਕ 15, ਯੂਰੇਨੀਅਮ ਤਾਂ ਪਾਣੀ ਦੇ ਵਿੱਚ, ਜ਼ਮੀਨ ਦੇ ਵਿੱਚ, ਤਾਂ ਬਚਿਆ ਕੀ ਹੁਣ ਪੰਜਾਬ 'ਚ? ਔਰ ਹਲੇ ਵੀ ਕਹਿੰਦੇ ਹੋ ਕਿ ਅਸੀਂ ਮੋਰਚਾ ਨਾ ਲਾਈਏ, ਅਸੀਂ ਮੋਰਚਾ ਨਾ ਲਾਈਏ। ਇਹ ਪੰਜਾਬ ਜਿਹਨੂੰ ਪੰਜ ਪਾਣੀ ਧਰਤੀ ਕਿਹਾ ਜਾਂਦਾ ਸੀਗਾ, ਕੀ ਲੁਧਿਆਣੇ ਦੇ ਗੰਦੇ ਨਾਲੇ ਦੇ ਆਲੇ ਦੁਆਲੇ ਜੇ ਅਸੀਂ ਬੂਟੇ ਲਾ ਦਈਏ, ਲਾਈਟਾਂ ਲਾ ਦਈਏ, ਇਹ ਗੋਆ ਬਣ ਜਾਏਗਾ? ਗੋਆ ਦਾ ਪਾਣੀ ਨੀਲੇ ਰੰਗ ਦਾ ਵਾ, ਗੋਆ ਦਾ ਪਾਣੀ ਸ਼ੁੱਧ ਹੈ, ਸਾਫ਼ ਹੈ, ਉਹ ਮੌਤ ਨਹੀਂ ਵੰਡਦਾ। ਲੇਕਿਨ ਇਹ ਪਾਣੀ ਕਾਲੇ ਰੰਗ ਦਾ ਵਾ, ਇਹ ਪਾਣੀ ਮੌਤ ਵੰਡਦਾ ਪਿਆ। ਜਿਸ ਦਿਨ ਤੁਹਾਡੇ ਚੈਨਲ ਤੇ ਕਹਿ ਰਿਹਾ, ਜਿਸ ਦਿਨ ਕਿਸੇ ਵੀ ਪਾਰਟੀ ਦਾ ਕੋਈ ਵੀ ਲੀਡਰ ਇਸ ਨਾਲੇ ਦੇ ਵਿੱਚ ਤੁਹਾਨੂੰ ਡੁਬਕੀਆਂ ਮਾਰਦਾ ਨਜ਼ਰ ਆ ਜਾਵੇ ਜਾਂ ਤੁਹਾਨੂੰ ਸਾਰੇ ਮੀਡੀਆ ਨੂੰ, ਲੁਧਿਆਣੇ ਵਾਲਿਆਂ ਨੂੰ ਖੁਦ ਉੱਤੇ ਬੁਲਾਵੇ ਕਿ ਮੇਰੀ ਵੀਡੀਓ ਬਣਾਓ, ਮੈਂ ਨਾਲੇ 'ਚ ਨਹਾਨਾ ਪਿਆ, ਮੇਰੀ ਫੋਟੋ ਲਓ, ਮੈਂ ਨਾਲੇ 'ਚ ਨਹਾਨਾ ਪਿਆ ਵਾ, ਉਸ ਦਿਨ ਸਮਝਿਓ ਇਹ ਗੰਦਾ ਨਾਲਾ ਸਾਫ਼ ਹੋ ਗਿਆ। ਉਸ ਤੋਂ ਪਹਿਲਾਂ ਇਹ HCl, ਇਹ ਸਲਫਰਿਕ ਐਸਿਡ, ਇਹ ਇਲੈਕਟ੍ਰੋਪਲੇਟਿੰਗ ਯੂਨਿਟ, ਇਹ 11 ਲੋਕ ਉਸ ਸੀਵਰੇਜ ਦੇ ਵਿੱਚ ਪਾਣੀ ਉਸ ਰਾਤ ਨੂੰ ਜਦੋਂ ਛੱਡਿਆ ਗਿਆ, ਉਹਦੀ ਰੇਸ਼ੋ ਜ਼ਿਆਦਾ ਸੀ, ਪਾਣੀ ਨਾਲ ਡਿਜ਼ੋਲਵ ਘੱਟ ਕੀਤਾ ਗਿਆ, ਜਿਹੜਾ ਐਸਿਡ ਜ਼ਿਆਦਾ ਸੀਗਾ ਤੇ ਉਹ ਢੱਕਣ ਕਿਤੋਂ ਖੁੱਲਿਆ ਸੀ, ਗੈਸ ਬਣਿਆ, 11 ਲੋਕ ਮਰ ਗਏ। ਹੁਣ ਤੱਕ ਕੀ ਕੀਤਾ ਐਨਜੀਟੀ ਨੇ, ਕੀ ਕੀਤਾ ਸਾਡੀ ਸਰਕਾਰਾਂ ਨੇ, ਕੀ ਕੀਤਾ ਨੁਮਾਇੰਦਿਆਂ ਨੇ? ਇਹ ਕਿਵੇਂ ਗੋਆ ਬਣਾ ਦੇਣਗੇ ਯਾਰ? 11 ਲੋਕਾਂ ਦਾ ਇਨਸਾਫ ਹਾਲੇ ਤੱਕ ਨਹੀਂ ਮਿਲਿਆ ਤਾਂ ਲੱਖਾਂ ਲੋਕਾਂ ਨੂੰ, ਕਰੋੜਾਂ ਲੋਕਾਂ ਨੂੰ, 8 ਜ਼ਿਲ੍ਹੇ ਰਾਜਸਥਾਨ ਤੱਕ ਇਹ ਮੌਤ ਵੰਡਦਾ ਪਿਆ ਗੰਦਾ ਨਾਲਾ ਵਾ। ਔਰ ਅਸੀਂ ਹਲੇ ਵੀ ਗੋਂਗਲੂ ਤੋਂ ਮਿੱਟੀ ਝਾੜਦੇ, ਜਦ ਖੁਦ ਪੂਰੀ ਦੁਨੀਆ ਸਾਬਤ ਹੋ ਚੁੱਕਿਆ ਹੈ ਕਿ ਡਾਈਂਗਾਂ ਦਾ ਜਿਹੜਾ ਮੈਟਲ ਹੈ, ਜਿਹੜਾ ਪਾਣੀ ਹੈ, ਜਿਹੜਾ ਕੈਮੀਕਲ ਹੈਗਾ, ਇਹਦੇ ਚੋਂ ਮੈਟਲ ਨਿਕਲ ਨਹੀਂ ਸਕਦਾ, ਤਾਂ ਕਲੀਅਰ ਹੈ।
ਪਰ ਉਹਨਾਂ ਵੱਲੋਂ ਕਿਹਾ ਜਾਂਦਾ ਉਹਨਾਂ ਵੱਲੋਂ ਕਿਹਾ ਜਾਂਦਾ ਕਰੋੜਾਂ ਰੁਪਈਆਂ ਦੇ ਪਲਾਂਟ ਬਣੇ ਨੇ, ਟੈਕਸ ਭਰਿਆ ਜਾਂਦਾ, ਮਸ਼ੀਨਾਂ ਲੱਗੀਆਂ ਹੋਈਆਂ ਨੇ, ਤਾਂ ਡਾਈਂਗਾਂ ਦਾ ਜਿਹੜਾ ਪਾਣੀ ਆ ਉਹ ਫਿਲਟਰ ਕਰਕੇ ਜਾਂਦਾ ਹੈ, ਉਹ ਪਾਣੀ ਸਾਫ਼ ਹੈ।
ਕੋਰਟਾਂ ਕਹਿ ਚੁੱਕੀਆਂ ਹੋਈਆਂ।
ਇਹ ਐਸੋਸੀਏਸ਼ਨ ਵੱਲੋਂ ਕਿਹਾ ਜਾਂਦਾ, ਡਾਈਂਗ ਐਸੋਸੀਏਸ਼ਨ ਵੱਲੋਂ। ਕਿਉਂ?
ਸਾਬਤ ਕਰ ਆ, ਤੁਹਾਨੂੰ ਕਹਿ ਤਾਂ ਦਿੱਤਾ, ਦਿਖਾ ਤਾਂ ਦਿੱਤਾ, ਇਹ ਤੁਹਾਨੂੰ ਕਹਿ ਦਿੱਤਾ ਕਿ ਇਹ ਯੂਨਿਟ ਜਿਹੜੇ ਹੈਗੇ ਆ ਇਹ ਪਾਣੀ ਨੂੰ ਸਾਫ਼ ਕਰ ਹੀ ਨਹੀਂ ਸਕਦੇ। ਜਿਹੜੇ ਪਿੰਡਾਂ ਦੇ ਵਿੱਚ ਹੈਗੇ ਆ ਜ਼ਮੀਨ 'ਚ ਬੋਰ ਕਰਕੇ ਪਾਈ ਜਾਂਦੇ ਆ। ਆਹ ਜਿਹੜੇ ਦੂਜੇ ਯੂਨਿਟ ਇਲੈਕਟ੍ਰੋਪਲੇਟਿੰਗ ਵਾਲੇ ਆ, ਜਿਹੜੇ ਡਰਾਇੰਗ ਵਾਲੇ ਯੂਨਿਟ ਹੈਗੇ ਆ, ਆ ਜਿਹੜੇ ਬੋਇਲਰਸ, ਇਹ ਜ਼ਮੀਨ 'ਚ ਪਾਣੀ ਪਾਈ ਜਾਂਦੇ ਹੈਗੇ। ਖੁਦ ਆਪਣੀ ਫੈਕਟਰੀਆਂ ਦੇ ਨਾਲ ਜਾ ਕੇ ਦੇਖੋ ਪਿੰਡਾਂ ਦੇ ਵਿੱਚ, ਇਹਨਾਂ ਨੇ ਖਾਲੀ ਪਲਾਟ ਸੱਜੇ ਖੱਬੇ ਆਹਮਣੇ ਸਾਹਮਣੇ ਲਿੱਤੇ ਹੋਏ ਆ, ਸਫੇਦੇ ਦੇ ਪੇੜ ਗੜ ਕੇ ਬਟਾਂ ਲਾ ਕੇ ਰਾਤ ਨੂੰ ਪਾਣੀ ਛੱਡਦੇ ਆ। ਜ਼ਮੀਨ ਦਾ ਪਾਣੀ, ਜ਼ਮੀਨ ਦੇ ਵਿੱਚ ਯੂਰੇਨੀਅਮ, ਜ਼ਿੰਕ, ਸਲਫਰ, ਇੱਥੋਂ ਹੀ ਸਮਝ ਲਓ ਯਾਰ। ਪਾਣੀ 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 ਪਾਣੀ, ਇਹ ਪਾਣੀ ਦਾ ਅਲਟਰਨੇਟਿਵ ਨਹੀਂ ਹੈ ਦੋਸਤ, ਪਾਣੀ ਦਾ ਅਲਟਰਨੇਟਿਵ ਨਹੀਂ ਹੈ ਦੋਸਤ। ਔਰ ਯਾਦ ਰੱਖਿਓ, ਇੱਕ ਦਿਨ ਐਸਾ ਆਏਗਾ ਕਿ ਹਸਪਤਾਲ ਦੇ ਹਸਪਤਾਲ ਲੁਧਿਆਣੇ ਦੇ ਵਿੱਚ ਭਰੇ ਹੋਏ ਹੋਣਗੇ, ਬਚੇਗਾ Ludhiana ਵੀ ਨਹੀਂ, ਲੁਧਿਆਣੇ ਦੇ ਲੋਕ ਵੀ ਨਹੀਂ। ਸੋ ਇਹ ਲੜਾਈ ਕਿਸੇ ਲੱਖੇ ਸਿਧਾਣੇ ਦੀ ਨਾ ਦੇਖੋ, ਕਿਸੇ ਅਮਿਤੋਜ ਮਾਨ ਦੀ ਨਾ ਦੇਖੋ, ਇਹ ਅੰਦੋਲਨ ਹਰ ਪੰਜਾਬੀ ਦਾ, ਹਰ ਆਦਮੀ ਜਿਹੜਾ ਇਨਸਾਨੀਅਤ ਨੂੰ ਪਿਆਰ ਕਰਦਾ ਵਾ, ਇਹ 8 ਜ਼ਿਲ੍ਹਿਆਂ ਲਈ, ਕਰੋੜਾਂ ਲੋਕਾਂ ਲਈ, ਇਹ ਆਪਣੇ ਲਈ ਲੜਾਈ ਹੈ ਦੋਸਤ, ਆਪਣੇ ਲਈ ਲੜਾਈ ਹੈ। ਔਰ ਰਹੀ ਗੱਲ ਇਸ ਚੀਜ਼ ਦੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਲੁਧਿਆਣੇ ਸ਼ਹਿਰ ਦੇ ਵਿੱਚ ਮੈਂ ਅੱਜ ਸਾਰੇ ਮੀਡੀਆ ਨੂੰ ਪੁੱਛਦਾ, ਤੁਹਾਡੇ ਮੀਡੀਆ ਰਾਹੀਂ, ਚੈਨਲਾਂ ਦੇ ਰਾਹੀਂ ਅੱਜ ਲੋਕਾਂ ਨੂੰ ਪੁੱਛਦਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਪਿਛਲੇ 10, 20, 40 ਸਾਲਾਂ ਤੋਂ ਗੰਦੇ ਨਾਲੇ ਦੇ ਕੰਢੇ ਦੇ ਉੱਤੇ ਜਾਂ ਸਤਲੁਜ ਦੇ ਨੇੜੇ ਜਾਂ ਪਿੰਡਾਂ ਦੇ ਨੇੜੇ ਸਿਰਫ ਡਾਈਂਗਾਂ, ਬੋਇਲਰ ਯੂਨਿਟ ਜਾਂ ਆ ਜਿਹੜੇ ਹੋਰ ਇਲੈਕਟ੍ਰੋਪਲੇਟਿੰਗ ਦੇ ਯੂਨਿਟ ਹੈਗੇ ਆ ਜਾਂ ਵਾਇਰ ਡਰਾਇੰਗ ਯੂਨਿਟ ਹੈ, ਇਹੀ ਯੂਨਿਟ ਇੱਥੇ ਹੀ ਕਿਉਂ ਲੱਗੇ ਲੁਧਿਆਣੇ ਸ਼ਹਿਰ ਦੇ ਵਿੱਚ? ਹੋਰ ਜਿਨ੍ਹਾਂ ਦਾ ਜਿਹੜਾ ਕੈਮੀਕਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹੋ ਜਿਹੀਆਂ ਵੱਡੀਆਂ ਫੈਕਟਰੀਆਂ ਕੋਈ 30 ਸਾਲਾਂ 'ਚ ਲੁਧਿਆਣੇ 'ਚ ਆਈਆਂ, ਪੰਜਾਬ 'ਚ ਆਈਆਂ? ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਆਈਆਂ, ਲੇਕਿਨ ਇਹੀ ਫੈਕਟਰੀਆਂ ਕਿਉਂ? ਇੱਥੋਂ ਹੀ ਸਮਝ ਲਓ, ਕਿਉਂਕਿ ਇਹ ਨਾਲਾ, ਇਹ ਸਤਲੁਜ, ਇਹ ਸੀਵਰੇਜ, ਇਹ ਸਾਡਾ ਪੋਲਿਊਸ਼ਨ ਕੰਟਰੋਲ ਬੋਰਡ, ਸਾਡਾ ਨਗਰ ਨਿਗਮ, ਸਾਡਾ ਇਹ ਰਲ ਮਿਲ ਕੇ ਇਹ ਕਿਸ ਤਰੀਕੇ ਦੇ ਨਾਲ ਇੱਥੇ ਆਜ਼ਾਦੀ ਹੈ ਮੌਤ ਵੰਡਣ।
ਪਰ ਹਮੇਸ਼ਾ ਜਦੋਂ ਸਿਆਸੀ ਪਾਰਟੀਆਂ ਆਉਂਦੀਆਂ, ਸਰਕਾਰ ਆਉਂਦੀ, ਉਹਨਾਂ ਵੱਲੋਂ ਪ੍ਰੋਜੈਕਟ ਜਿਹੜਾ ਖਰਚਿਆ ਜਾਂਦਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਗੰਦਾ ਨਾਲਾ ਸਾਫ਼ ਕੀਤਾ ਜਾਊਗਾ, ਹਮੇਸ਼ਾ ਆਵਾਜ਼ ਚੱਕੀ ਜਾਂਦੀ ਹੈ। ਪਰ ਜਦੋਂ ਅੰਦੋਲਨ ਕੱਲ 3 ਤਰੀਕ ਹੈ ਤਾਂ ਅੰਦੋਲਨ ਜਿਹੜਾ ਹੁਣ ਕੱਢਿਆ ਜਾ ਰਿਹਾ ਕਾਲੀ ਪਾਣੀ ਮੋਰਚਾ ਵੱਲੋਂ, ਤਾਂ ਕੀ ਲੱਗਦਾ ਤੁਹਾਨੂੰ?
ਨਿਤਿਨ ਜੀ, ਨਿਤਿਨ ਜੀ, ਕਿੰਨੀ ਉਮਰ ਹੋ ਗਈ ਤੁਹਾਡੀ? ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ 24 ਸਾਲ।
24 ਸਾਲ ਹੈ ਨਿਤਿਨ ਜੀ। ਮੇਰੇ ਖਿਆਲ ਨਾਲ ਜਦ ਤੋਂ ਤੁਸੀਂ ਹੋਸ਼ ਸੰਭਾਲੀ ਹੈ, ਉਦੋਂ ਤੋਂ ਤੁਸੀਂ ਦੇਖਦੇ ਆਏ ਹੋ ਤੇ ਸੁਣਦੇ ਆਏ ਹੋ ਕਿ ਗੰਦਾ ਨਾਲਾ ਅੱਜ ਸਾਫ਼ ਹੋਏਗਾ, ਸਾਫ਼ ਹੋਏਗਾ।
ਜੀ ਜੀ।
ਠੀਕ ਹੈ, ਸ਼ਾਇਦ ਉਦੋਂ ਸਰਕਾਰਾਂ ਕੋਈ ਹੋਰ ਹੋਣਗੀਆਂ, ਅੱਜ ਸਰਕਾਰਾਂ ਹੋਰ ਹੈ। ਨਿਤਿਨ ਜੀ, ਇਹ ਗੰਦਾ ਨਾਲਾ, ਦੇਖੋ, ਇੱਕ ਪੱਤਰਕਾਰ ਬਣ ਕੇ ਨਾ ਅੱਜ ਮੇਰੀ ਇੰਟਰਵਿਊ ਲਿਓ, ਅੱਜ ਪੱਤਰਕਾਰ ਨਾ ਬਣੋ, ਅੱਜ ਪਹਿਲਾਂ ਲੁਧਿਆਣਵੀ ਬਣ ਜਾਓ, ਪਹਿਲਾਂ ਪੰਜਾਬੀ ਬਣ ਕੇ ਅੱਜ ਮੇਰੀ ਗੱਲ ਧਿਆਨ ਨਾਲ ਸੁਣੋ। ਇਹ ਗੰਦਾ ਨਾਲਾ, ਰੱਬ ਨਾ ਕਰੇ ਅੱਜ ਇਹ ਮੌਤ ਜਿਨ੍ਹਾਂ ਨੂੰ ਵੰਡਦਾ ਪਿਆ, ਉਹ ਪੰਜਾਬ ਦੇ, ਰਾਜਸਥਾਨ ਦੇ ਲੋਕ ਹੈ, ਠੀਕ ਹੈ। ਅੱਜ ਇਹ ਪਾਣੀ ਕਰਕੇ, ਇਸ ਪਾਣੀ ਕਰਕੇ ਸਾਡੇ ਕਿਸੇ ਆਪਣੇ ਘਰਦਿਆਂ ਨੂੰ, ਤੁਹਾਡੇ ਘਰਦਿਆਂ ਨੂੰ, ਮੇਰੇ ਦਰਸ਼ਕਾਂ ਦੇ, ਲੋਕਾਂ ਦੇ ਘਰਦਿਆਂ ਨੂੰ, ਜਿਹਨੂੰ ਜਦੋਂ ਕੈਂਸਰ ਵਰਗੀ, ਕਾਲੇ ਪੀਲੀਏ ਵਰਗੀ ਬਿਮਾਰੀ ਹੋ ਗਈ, ਨਿਤਿਨ ਜੀ, ਉਸ ਦਿਨ ਵੀ ਆਪਾਂ ਇਹੀ ਗੱਲ ਪੁੱਛਾਂਗੇ। ਨਿਤਿਨ ਜੀ, ਇਹ ਪੋਲੀਟੀਸ਼ੀਅਨ, ਇਹ ਅੱਜ ਵੀ ਕਿਹਾ ਜਾਂਦਾ ਹੈ ਕਿ ਲੁਧਿਆਣੇ ਸ਼ਹਿਰ ਦੀ ਜਿਹੜੀ ਰਾਜਨੀਤੀ ਹੈ ਗੰਦੇ ਨਾਲੇ ਤੋਂ ਸ਼ੁਰੂ ਹੈ, ਗੰਦੇ ਨਾਲੇ ਤੋਂ ਖਤਮ ਹੈ। ਨਿਤਿਨ ਜੀ, ਇਸੇ ਕਰਕੇ ਨਿਤਿਨ ਜੀ 980 ਕਰੋੜ ਰੁਪਏ ਦੇ ਕਰੀਬ ਸਮਾਰਟ ਸਿਟੀ ਦਾ ਸਾਡੇ ਲੁਧਿਆਣੇ 'ਚ ਲੱਗ ਚੁੱਕਿਆ ਵਾ, ਕਰੋੜਾਂ ਰੁਪਇਆ ਨਾਲੇ ਤੇ ਇਹ ਜਿਹੜੇ ਐਸਟੀਪੀ ਪਲਾਂਟਾਂ ਦੇ ਲੱਗ ਚੁੱਕਿਆ ਹੈ, ਸਿਟੀ ਪਲਾਂਟ ਵੀ ਗਵਰਨਮੈਂਟ ਨਾਲ ਮਿਲ ਕੇ ਲੱਗੇ ਆ, ਡੇਅਰੀਆਂ ਹਾਲੇ ਤੱਕ ਨਹੀਂ ਚੱਕੀਆਂ ਗਈਆਂ। ਨਿਤਿਨ ਜੀ, ਮੈਨੂੰ ਫਿਰ ਦੱਸੋ ਨਾ, ਜਿਹੜਾ ਤੁਹਾਡਾ ਪੰਜਾਬ, ਤੁਹਾਡਾ ਸ਼ਹਿਰ ਲੋਕਾਂ ਨੂੰ ਮੌਤ ਵੰਡਦਾ ਹੋਵੇ, ਉਹ ਕਿਵੇਂ ਗੋਆ ਬਣ ਜਾਊਗਾ? ਨਿਤਿਨ ਜੀ, ਉਹ ਕਿਵੇਂ ਡਿਵੈਲਪਮੈਂਟ, ਕਿਵੇਂ ਤਰੱਕੀ ਕਰ ਲਓਗੇ? ਨਿਤਿਨ ਜੀ, ਸਾਡੇ ਕੋਲ ਇੱਕ 16 ਤੋਂ 18 ਕਿਲੋਮੀਟਰ ਦਾ ਇੱਕ ਗੰਦਾ ਨਾਲੇ ਨੂੰ ਅਸੀਂ ਸਾਫ਼ ਨਹੀਂ ਕਰ ਸਕੇ, ਕਿਉਂਕਿ ਸਾਡੀ ਨੀਅਤ ਹੀ ਨਹੀਂ ਹੈ। ਨੀਅਤ ਫੇਰ ਉੱਥੇ ਆ ਜਾਂਦੀ ਹੈ, ਸਵਾਰਥ, ਸਵਾਰਥ। 75 ਕਰੋੜ ਰੁਪਈਆ ਇਹ ਡਾਈਂਗਾਂ ਵਾਲੇ ਕਹਿੰਦੇ ਪਏ ਆ ਕਿ ਅਸੀਂ ਸਾਲਾਨਾ ਸਰਕਾਰ ਨੂੰ ਰੈਵਨਿਊ ਦਿੰਦੇ ਹਾਂ, ਕਿ 75 ਕਰੋੜ ਰੁਪਏ ਦੇ ਨਾਲ ਸਰਕਾਰ ਨੇ ਇਹਨਾਂ ਨੂੰ ਐਫੀਡੇਵਿਟ ਤੇ ਲਿਖ ਕੇ ਦੇ ਦਿੱਤਾ ਕਿ 75 ਕਰੋੜ ਰੁਪਏ ਸਾਲਾਨਾ ਦਿਓ ਤੇ ਲੋਕਾਂ ਦੀਆਂ ਜ਼ਿੰਦਗੀਆਂ ਲੈ ਲਓ, ਲੋਕਾਂ ਦੀਆਂ ਜ਼ਿੰਦਗੀਆਂ ਲੈ ਲਓ, ਇਹ ਲਿਖ ਕੇ ਦਿੱਤਾ ਹੈ। ਦੱਸੋ ਨਾ। ਦੂਜੇ ਪਾਸੇ 1.5 ਲੱਖ ਰੁਪਈਆ ਕੈਂਸਰ ਪੇਸ਼ੈਂਟ, ਪਰ ਕੈਂਸਰ ਪੇਸ਼ੈਂਟ ਨੂੰ, ਜੇ ਪੰਜਾਬ ਦੇ ਵਿੱਚ ਪਰ ਪੇਸ਼ੈਂਟ ਨੂੰ ਕਿਸੇ ਨੂੰ ਕੈਂਸਰ ਹੋਇਆ ਹੋਇਆ ਤਾਂ 1.5 ਲੱਖ ਰੁਪਏ ਦੇ ਹਿਸਾਬ ਨਾਲ 25,000 ਲੋਕਾਂ ਨੂੰ ਸਾਲਾਨਾ ਸਾਡੀਆਂ ਸਰਕਾਰਾਂ 1.5 ਲੱਖ ਦੇ ਹਿਸਾਬ ਦੇ ਨਾਲ ਕਈ 75 ਕਰੋੜ ਰੁਪਏ ਦਾ ਅਸੀਂ ਉਹਨਾਂ ਨੂੰ ਪੈਸਾ ਦਿੰਦੇ ਹਾਂ, ਠੀਕ ਹੈ। ਇੱਕ ਪਾਸੇ ਅਸੀਂ ਕੈਂਸਰ ਪੀੜਤਾਂ ਨੂੰ 1.5 ਲੱਖ ਰੁਪਏ ਹਰਜਾਨਾ ਦਿੰਦੇ ਆ, ਮੁਆਵਜ਼ਾ ਦਿੰਦੇ ਪਏ ਆ 25,000 ਬੰਦਿਆਂ ਨੂੰ, ਤਾਂ ਇਹ ਤਾਂ ਕਈ 75 ਕਰੋੜ ਬਣ ਗਏ। ਤਾਂ ਸਰਕਾਰ ਦੇ ਤਾਂ ਬਹੁਤ ਸਾਰੇ ਪੈਸੇ ਬਚ ਸਕਦੇ ਆ, ਕਈ 75 ਕਰੋੜ ਬਚ ਸਕਦੇ ਆ। ਮੈਂ ਫੇਰ ਕਹਾਂਗਾ, ਦੇਖੋ, ਹਰ ਚੀਜ਼ ਦਾ ਅਲਟਰਨੇਟਿਵ ਹੈ। ਅਸੀਂ ਕਿਉਂ ਨਹੀਂ ਸਮਝਦੇ ਪਏ ਕਿ ਇਹ ਕੈਮੀਕਲ ਵਾਲੀ ਡਾਈਂਗ ਕਰਨ ਦੇ ਨਾਲ, ਇਹ ਕੈਮੀਕਲ ਵਾਲੇ ਇਲੈਕਟ੍ਰੋਪਲੇਟਿੰਗ ਯੂਨਿਟ ਚਲਾਉਣ ਦੇ ਨਾਲ ਇਹਨਾਂ ਦਾ ਕੋਈ ਅਲਟਰਨੇਟਿਵ ਲੱਭੀਏ, ਕੋਈ ਡਰਾਇੰਗ ਯੂਨਿਟ ਲੱਭੀਏ? ਤੇ ਜੇ ਨਹੀਂ ਹੈਗਾ ਤਾਂ ਘੱਟੋ ਘੱਟ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਨਹੀਂ ਹੈਗਾ ਤਾਂ ਇਹੋ ਜਿਹੇ ਕੰਮ ਨਾ ਕਰੀਏ ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਲੈਣ, ਜਿਹੜਾ ਪੰਜਾਬ ਨੂੰ ਬਰਬਾਦ ਕਰਨ, ਪੰਜਾਬ ਦੇ ਨਾਲ ਲੱਗਦੇ ਸੂਬਿਆਂ ਨੂੰ ਬਰਬਾਦ।
ਬਿਲਕੁਲ, ਕਿਵੇਂ ਲੱਗਦਾ ਵੀ ਕੱਲ ਜਿਹੜਾ ਅੰਦੋਲਨ ਕੱਢਿਆ ਜਾਊਗਾ, ਤਾਂ ਪਿਛਲੇ ਸਮੇਂ ਵੀ ਜਦੋਂ ਮਾਰਚ ਕੱਢਿਆ ਗਿਆ ਸੀਗਾ, ਉਹਨਾਂ ਵੱਲੋਂ ਆਵਾਜ਼ ਚੱਕੀ ਗਈ ਸੀਗੀ ਕਾਲਾ ਪਾਣੀ ਮੋਰਚੇ ਵੱਲੋਂ, ਤਾਂ ਲੁਧਿਆਣੇ ਦੇ ਜਿਹੜੇ ਲੋਕ ਨੇ ਉਹ ਨਾਲ ਇਕੱਠੇ ਨਹੀਂ ਸੀਗੇ। ਕੀ ਲੱਗਦਾ ਕੱਲ ਅੰਦੋਲਨ ਦੇ ਸਮੇਂ ਦੇ ਵਿੱਚ ਲੁਧਿਆਣੇ ਦੇ ਲੋਕ ਜਿਹੜੇ ਇਕੱਠੇ ਹੋਣਗੇ, ਵੱਧ ਤੋਂ ਵੱਧ ਜਿਹੜਾ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਆਵਾਜ਼ ਚੱਕਿਆ ਜਾਊਗਾ ਲੋਕਾਂ ਵੱਲੋਂ?
ਮੈਂ ਲੋਕਾਂ ਨੂੰ ਇਲਤਜਾ ਕਰੂੰਗਾ ਕਿ ਜੇ ਅੱਜ ਨਹੀਂ ਨਾ ਜਾ ਕੇ, ਫਿਰ ਕਦੇ ਨਹੀਂ ਜਾ ਸਕਦੇ। ਇਹ ਲੜਾਈ ਕਿਸੇ ਅਮਿਤੋਜ ਮਾਨ ਦੀ ਜਾਂ ਕਿਸੇ ਲੱਖੇ ਸਿਧਾਣੇ ਦੀ ਲੜਾਈ ਨਾ ਸਮਝੋ, ਇਹ ਲੜਾਈ ਤਾਂ ਹੁਣ ਪਾਣੀ ਦੀ ਲੜਾਈ ਲੜੀ ਜਾਂਦੀ। ਮੈਂ ਆਪਣੀ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਸਰਕਾਰ, ਮੌਜੂਦਾ ਸਰਕਾਰ ਵੀ ਤਾਂ ਇੱਕ ਅੰਦੋਲਨ ਤੋਂ ਹੀ ਆਈ ਸੀ ਨਾ, ਅੰਦੋਲਨ ਤੋਂ ਹੀ ਆਈ ਸੀ ਨਾ, ਤਾਂ ਇਹ ਅੰਦੋਲਨ ਜਿਹੜਾ ਹੈਗਾ ਵਾ, ਤਾਂ ਫਿਰ ਉਹ ਅੰਦੋਲਨ ਨੂੰ ਕਿਉਂ ਨਹੀਂ ਸਮਝਦੇ ਪਏ? ਇਹ ਅੰਦੋਲਨ ਲੋਕਾਂ ਨੂੰ ਸਾਫ਼ ਪਾਣੀ ਦੇਣਾ ਚਾਹੁੰਦਾ ਵਾ, ਲੋਕਾਂ ਨੂੰ ਮੌਤ ਨਹੀਂ ਦੇਣਾ ਚਾਹੁੰਦਾ। ਤੇ ਜੇ ਸਰਕਾਰਾਂ ਕੱਲ ਰੋਕਦੀਆਂ ਵਾ ਇਸ ਅੰਦੋਲਨ ਤੋਂ, ਫਿਰ ਮੈਂ ਇਹੀ ਕਹਾਂਗਾ ਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਲੋਕਾਂ ਨੂੰ ਸਾਫ਼ ਪਾਣੀ ਮਿਲੇ, ਲੋਕਾਂ ਨੂੰ ਜ਼ਿੰਦਗੀ ਮਿਲੇ, ਲੋਕਾਂ ਨੂੰ ਕਾਲੇ ਪੀਲੀਏ ਕੈਂਸਰ ਵਰਗੀਆਂ ਬਿਮਾਰੀਆਂ।
ਬਿਲਕੁਲ। ਗੌਰਵ ਜੀ, ਇੱਕ ਹੋਰ ਸਵਾਲ ਹੈ ਲਾਸਟ। ਕਾਫੀ ਲੰਬੇ ਸਮੇਂ ਤੋਂ ਆਵਾਜ਼ ਚੱਕਦੇ ਹੋਏ ਆ ਰਹੇ ਨੇ, ਕੱਲ ਵੀ ਇੱਕ ਅੰਦੋਲਨ ਹੈ, ਕੀ ਲੱਗਦਾ ਵੀ ਇਹ ਅੰਦੋਲਨ ਦੇ ਨਾਲ ਇਹ ਪਾਣੀ ਜਿਹੜਾ ਹੈ ਫਿਰ ਦੁਬਾਰਾ ਤੋਂ ਗੰਦਾ ਨਾਲਾ ਬੁੱਢਾ ਦਰਿਆ ਬਣ ਸਕੂਗਾ?
ਦੇਖੋ, ਜਦੋਂ ਤੱਕ ਸਿਰਫ ਬੰਦ ਕਰਨਾ ਹੱਲ ਨਹੀਂ ਹੈ। ਸਾਨੂੰ ਚਾਹੇ ਡਾਈਂਗਾਂ ਵਾਲੇ ਹੈ, ਚਾਹੇ ਅਸੀਂ ਆਪ ਲੋਕ ਹਾਂ, ਚਾਹੇ ਇਲੈਕਟ੍ਰੋਪਲੇਟਿੰਗ ਯੂਨਿਟ ਵਾਲੇ ਹੈ, ਕੋਈ ਵੀ ਹੈ ਜਿਹੜਾ ਕੈਮੀਕਲ ਇਸ ਨਾਲੇ 'ਚ ਪਾ ਰਿਹਾ ਵਾ, ਹਰ ਕਿਸੇ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਪਏਗੀ, ਅਫਸਰਾਂ ਨੂੰ ਆਪਣੀ ਨਿਭਾਉਣੀ ਪਏਗੀ, ਸਰਕਾਰਾਂ ਨੂੰ ਆਪਣੀ ਨਿਭਾਉਣੀ ਪਏਗੀ, ਤਾਂ ਜਾ ਕੇ ਇਸ ਕਾਲੇ ਪਾਣੀ ਦੇ ਵਿੱਚ ਚਿੱਟਾ ਤਾਂ ਆਪਾਂ ਜਦੋਂ ਮਰਜ਼ੀ ਬਣਾ ਲਈਏ। ਸਾਡੇ ਐਸਟੀਪੀ ਪਲਾਂਟ ਇਸ ਕਾਲੇ ਨੂੰ ਚਿੱਟਾ ਬਣਾਉਂਦੇ ਪਏ ਆ 290 ਕਰੋੜ, 300 ਕਰੋੜ ਰੁਪਏ ਲਗਾ ਕੇ, ਲੇਕਿਨ ਇਹਦੇ ਵਿੱਚੋਂ ਮੈਟਲ ਨਹੀਂ ਖਤਮ ਕਰ ਸਕਦੇ। ਤੇ ਜੇ ਅਸੀਂ ਇਸ ਪਾਣੀ ਵਿੱਚੋਂ ਮੈਟਲ ਖਤਮ ਕਰਨਾ ਹੈ, ਤਾਂ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਏਗਾ, ਨਹੀਂ ਤਾਂ Ludhiana ਵੀ ਬਚੇਗਾ ਨਹੀਂ। ਲੁਧਿਆਣੇ ਦੇ ਲੋਕ ਵੀ ਆਲੇ ਦੁਆਲੇ ਗੰਦੇ ਨਾਲੇ ਦੇ ਲੱਗਦੇ ਜਿੰਨੇ ਵੀ ਇਹ ਘਰ ਹੋਣਗੇ, ਤੁਸੀਂ ਇਹਨਾਂ ਦੇ ਟੈਸਟ ਕਰਾ ਲਿਓ, ਇਹਨਾਂ ਦੇ ਪਾਣੀ ਦੇ ਟੈਸਟ ਕਰਾ ਲਿਓ। ਜੇ ਨਾ ਇਹਨਾਂ ਦੇ ਘਰ ਦੇ ਵਿੱਚ ਵੀ ਸਲਫਰ ਵਰਗੀਆਂ, ਯੂਰੇਨੀਅਮ ਵਰਗੀਆਂ ਜਾਂ ਆ ਜ਼ਿੰਕ ਵਰਗੀਆਂ ਆ ਜਿਹੜੇ ਘਾਤਕ ਧਾਤੂ ਹੈਗੇ ਜੇ ਪਾਣੀ 'ਚ ਨਾ ਪਾਏ ਜਾਣ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕੁਮਾਰ ਗੌਰਵ Sacha Yadav ਜੀ ਵੱਲੋਂ ਆਵਾਜ਼ ਚੱਕੀ ਗਈ ਹੈ, ਤਾਂ ਕਾਫੀ ਲੰਬੇ ਸਮੇਂ ਤੋਂ ਕਾਲਾ ਪਾਣੀ ਮੋਰਚਾ ਤਾਂ ਯੂਥ ਵੱਲੋਂ ਵੀ ਜਿਹੜੀ ਆਵਾਜ਼ ਚੱਕੀ ਜਾਂਦੀ, ਪਰ 3 ਦਸੰਬਰ ਨੂੰ ਦੇਖਿਆ ਨਾ ਜਾਊਗਾ ਵੀ ਕੱਲ ਜਿਹੜਾ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾਊਗਾ, ਉਹਨਾਂ ਵੱਲੋਂ ਆਵਾਜ਼ ਚੱਕੀ ਜਾਊਗੀ, ਤਾਂ ਇਸ ਪ੍ਰੋਟੈਸਟ ਦੌਰਾਨ, ਇਸ ਆਵਾਜ਼ ਦੌਰਾਨ ਸਰਕਾਰਾਂ ਦੇ ਪ੍ਰਸ਼ਾਸਨ ਦੇ ਕੰਨਾਂ ਚੋਂ ਜੂੰ ਖਿਸਕਦੀ ਹੈ ਜਾਂ ਨਹੀਂ। ਇਹ ਕਾਲਾ ਪਾਣੀ ਦਿਖਾ ਦਿੰਦੇ ਤੁਹਾਨੂੰ ਤਸਵੀਰਾਂ ਇੱਕ ਵਾਰੀ ਦੁਬਾਰਾ ਤੋਂ, ਐਵੀਡੈਂਸ ਨੇ। ਤਾਂ ਆਹ ਕਾਲਾ ਪਾਣੀ ਜਿਹੜਾ ਹੈ, ਇਹ ਕਾਲਾ ਪਾਣੀ ਦੁਬਾਰਾ ਤੋਂ ਜਿਹੜਾ ਬੁੱਢਾ ਦਰਿਆ ਦਾ ਜਿਹੜਾ ਰੂਪ ਲੁਧਿਆਣੇ ਸ਼ਹਿਰ ਦੇ ਵਿੱਚ ਜਾਂ 8 ਜ਼ਿਲ੍ਹੇ ਜਿਹੜੇ ਪੰਜਾਬ ਦੇ ਨੇ, 8 ਜ਼ਿਲ੍ਹਿਆਂ ਦੇ ਵਿੱਚ ਦੁਬਾਰਾ ਤੋਂ ਇਹ ਬੁੱਢਾ ਦਰਿਆ ਬਣ ਸਕੇਗਾ। ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਨਾਲ ਜਿਹੜੇ ਉਹਨਾਂ ਦੇ ਪ੍ਰੋਟੈਸਟ ਆ, ਉਹ ਪ੍ਰੋਟੈਸਟ ਕਰਨ ਦੇ ਨਾਲ ਇਹ ਦੁਬਾਰਾ ਤੋਂ ਇਹ ਕਾਲਾ ਪਾਣੀ ਜਿਹੜਾ ਹੈ ਸਾਫ਼ ਹੋ ਸਕੇਗਾ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ ਕਿ ਇਸ ਕਾਲੇ ਪਾਣੀ ਦੇ ਨਾਲ, ਇਸ ਗੰਦੇ ਨਾਲੇ ਦੇ ਨਾਲ ਲੱਗਦੇ ਪਿੰਡ ਜਿਹੜੇ ਨੇ, ਉਹ ਪਿੰਡਾਂ ਦੇ ਵਿੱਚ ਲੋਕਾਂ ਦੇ ਹਾਲਾਤ ਕੀ ਨੇ, ਲੋਕ ਕਿਵੇਂ ਨੇ, ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ। ਧੰਨਵਾਦ।